ਭਈ ਪ੍ਰਾਪਤ ਮਾਨਸ ਦੇਹੁਰੀਆ, ਗੋਬਿੰਦ ਮਿਲਣ ਕੀ ਯਹ ਤੇਰੀ ਬਰੀਆ। ਅਵਰ ਕਾਜ ਰਖਤ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਆ ਚੱਜ ਨਾਲ ਤਾਂ ਧੋ ਦੇ ਉਹ ਪਾਲੀ।
ਐਂ ਧੋਣਾ ਮੈਂ ਐਂ ਧੋਣਾ ਮੈਂ ਤਾਂ।
ਹੈਂ?
ਰੁਪਈਆ ਭਾਵੇਂ ਹਜ਼ਾਰ ਪਾਉਣਾ।
ਹੋਰ ਹੁਣ
ਲੈ।
ਇਹ ਆ ਪਾਲੀ ਮਿਸਤਰੀ, ਲੈ ਪਹਿਲਾਂ ਚਾਰ ਦਿਨਾਂ ਤੋਂ ਸੱਦਿਆ ਇਹ।
ਅਪਾਇੰਟਮੈਂਟ ਲੈਣੀ ਪੈਂਦੀ ਹੈ ਪਾਲੀ ਤੋਂ।
ਹੂੰ।
ਲਓ ਜੀ, ਆ ਕਰੀ ਜਾਂਦਾ ਮੁੰਡਾ ਸਰਵਿਸ ਪ੍ਰੈਸ਼ਰ ਦੇ ਨਾਲ।
ਉਹ ਲਿਆ ਕੇ ਦੇ ਕੱਪੜਾ ਜਿਹਾ।
ਸੋਨ sonu sito wala ਦਾ ਪੂਰਾ ਫੈਨ ਆ ਇਹ। ਮਾੜਾ ਜਿਹਾ ਉਹਦੇ ਵਾਂਗੂ ਬੋਲ ਕੇ ਤਾਂ ਦਿਖਾ ਦੇ ਪਾਲੀ।
ਕਰੀ ਤਾਂ ਜਾਂਦਾ ਜਾਂਦਾ ਤਾਂ ਹੈਗਾ ਸਰਵਿਸ ਤੇ।
ਲਿਆ ਲਿਆ ਪਹਿਲਾਂ, ਫੇਰ ਬੋਲ ਕੇ ਦਿਖਾਵਾਂਗੇ ਫਿਰ ਤੇਰੇ ਕਾਰਵਾਈ ਕੋ। ਆਮ ਆਦਮੀ ਸਾਰਾ ਕੁਝ।
ਆ ਤੈਨੂੰ ਕੱਪੜਾ ਦੇਤਾ,
ਹੂੰ।
ਰੀਝ ਲਾ ਦੇ ਹੁਣ ਪੂਰੀ, ਕੂਲਿੰਗ ਕਰਨ ਲੱਗ ਜੇ ਜਿਹੜੀ। ਚੰਗਾ, ਉਹਦੇ ਜਿਹਦਾ ਤੂੰ ਫੈਨ ਆ ਉਹਦੇ ਵਾਂਗੂ ਬੋਲ ਕੇ ਤਾਂ ਦਿਖਾ ਦੇ ਫਿਰ।
ਹੂੰ।
ਹੈਂ, ਉਹਦੇ ਵਾਂਗੂ ਬੋਲ ਕੇ ਤਾਂ ਦਿਖਾ ਦੇ।
ਉਹ ਉਸਤਾਦ ਬੰਦਾ ਉਹਦੇ ਵਾਂਗੂ ਕਿਵੇਂ ਬੋਲੂੰਗਾ।
ਕਿਵੇਂ ਇੰਨਾ ਕਰਦਾ ਨਿਕਲ ਜਾ ਦੇਖ ਚੋਬਰ। ਇਹ ਤੈਨੂੰ ਕੋਈ ਹੋਰ ਕੱਪੜਾ ਮਿਲਿਆ ਨਹੀਂਗਾ
ਹੂੰ। ਜਿਹੜਾ ਦਿੱਤਾ ਬਾਈ ਉਹੀ ਵਰਤਣਾ ਹੁਣ। ਮੈਂ ਹੁਣ ਘਰੋਂ ਕਿੱਥੋਂ ਲੈ ਕੇ ਆਇਆ?
ਘਰੋਂ? ਤੂੰ ਇਹ ਤਾਂ ਤੂੰ ਆਪ ਹੀ ਰੱਖੀ ਬੈਠਾ ਉਹਦੇ ਮੋਟਰਸਾਈਕਲ ਤੇ ਸਾਰੇ ਕੱਪੜੇ।
ਅੱਛਾ।
ਇਹ ਤਾਂ ਮਤਲਬ ਆਮ ਆਦਮੀ ਦਾ ਝੰਡਾ ਲਈ ਫਿਰਦਾ ਹਨਾ।
ਪਤਾ ਨਹੀਂ ਬਾਈ ਕਿਹਨੇ ਦਿੱਤਾ, ਜਿਹੜਾ ਮਰਜ਼ੀ ਦੇ।
ਨਾ ਮੈਂ ਤਾਂ ਕਾਹਨੂੰ ਦਿੱਤਾ ਯਾਰ। ਜੀ ਵੈਸੇ ਤਾਂ ਮੌਸਮ ਹੋ ਗਿਆ ਸੁਹਾਵਣਾ, ਵਧੀਆ, ਮੀਂਹ ਮੂੰਹ ਪੈ ਜੇ।
ਖੜ ਗਿਆ ਸੀ। ਲਾਈਟ ਭੱਜ ਗਈ ਸੀ ਮਾਰ।
ਕਰ ਲਾਈਟ ਭੱਜ ਗਈ, ਏਸੀ ਦੀ ਆਪਾਂ ਕਰੀ ਜਾਂਦੇ ਸੀ ਸਰਵਿਸ। ਹਨੇਰੀ ਆ ਗਈ, ਹਨੇਰੀ ਮੈਨੂੰ ਲੱਗਦਾ ਬੱਦਲ ਵੀ ਲੈ ਕੇ ਜਾਊਗੀ। ਆਪਾਂ ਤੁਹਾਨੂੰ sonu sito wala ਦੀ ਮਾਸੀ ਦਾ ਮੁੰਡਾ ਜਿਹੜਾ ਸਰਵਿਸ ਕਰਦਾ ਖਾਸ ਹੀ, ਸੋ ਉਹਦੇ ਨਾਲ ਮਿਲਾਉਂਦੇ ਆ।
ਇਹ ਆ ਬਾਈ ਮਿਹਨਤੀ ਨੌਜਵਾਨ, ਦੇਖੋ ਮੋਟੀ ਮੋਟੀ ਕਣੀ ਦੇ ਵਿੱਚ ਵੀ ਲੱਗਿਆ ਪਿਆ ਇਹ। ਇਹਨੂੰ ਕਹਿੰਦੇ ਆ ਮਿਹਨਤ ਮੁਕੱਦਰ। ਆ ਤੁਸੀਂ ਦੇਖ ਸਕਦੇ ਹੋ ਕਿਵੇਂ ਬਾਰਿਸ਼ ਆ ਗਈ, ਮੌਸਮ ਗਰਮੀ ਦਾ ਬਹੁਤ ਵਧੀਆ ਹੈ।
ਮਨ ਏਕ ਨ ਚੇਤਸ ਮੂੜ ਮਨਾ, ਵਿਸਰਤ ਤੇਰੇ ਗੁਣ ਗਲਿਆ। ਰਹਾਉ। ਨਾਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਨਾ।